ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡਾ ਆਪਣੇ Manjinder Dairy Farm ਦੇ ਵਿੱਚ। ਵੀਰ ਜੀ, ਅੱਜ ਆਪਾਂ ਪਿੰਡ ਨਦੌਰ ਪਹੁੰਚ ਚੁੱਕੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਜੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਪੂਰਾ ਹੈ ਨਗੀਨਾ ਵਧੀਆ ਟੌਪ ਦਾ ਕੱਢ ਕੇ ਪੀਸ ਲਿਆਏ ਵੀਰ ਜੀ ਹੋਣੀ, ਤੇ ਵੀਰ ਜੀ ਹੋਣਾ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ?
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ, ਕਿਰਪਾ ਬਾਬੇ ਦੀ।
ਵਧੀਆ ਵਧੀਆ, ਠੀਕ ਠਾਕ।
ਹੋਰ ਸੁਣਾਓ ਜੀ?
ਆਪਣਾ ਕਿਹੜਾ ਪਿੰਡ ਆ ਵੀਰ ਜੀ?
ਨਦੌਰ ਪਿੰਡ ਵਿੱਚ ਜੀ।
ਨਦੌਰ। ਤੇ ਕੀ ਨਾਂ ਵੀਰ ਜੀ ਆਪਣਾ?
ਸਰਜੀਤ ਸਿੰਘ।
ਸਰਜੀਤ ਸਿੰਘ। ਠੀਕ ਆ ਵੀਰ ਜੀ, ਠੀਕ ਆ। ਤੇ ਆਪਾਂ ਵੀਰ ਜੀ ਕਿੰਨਵਾਂ ਸੂਆ ਵੈੜੀ ਦਾ?
ਇਹਦਾ ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਠੀਕ ਆ, ਠੀਕ ਆ ਵੀਰ ਜੀ। ਥੱਲੇ ਕਿੰਨਾ ਕੁ ਬੋਲਾ ਬੂਲਾ ਵੀਰ ਜੀ ਇਹਦਾ ਥੱਲੇ?
ਬੋਲਾ ਹੈਗਾ ਉਹਦੇ ਥੱਲੇ ਸੋਲਾਂ ਲੀਟਰ ਹੋਣਾ।
ਸੋਲਾਂ ਲੀਟਰ।
ਹਾਂਜੀ।
ਠੀਕ ਆ। ਕਿੰਨੀ ਕੁ ਉਮੀਦ ਮਾਤ ਕਰਦੇ ਵੀਰ ਜੀ ਇਹਦੇ?
ਇਹ ਦੋ ਪੱਚੀ ਲੀਟਰ ਦੁੱਧ।
ਪੱਚੀ ਕਿਲੋ।
ਹਾਂਜੀ।
ਠੀਕ ਆ ਵੀਰ ਜੀ, ਲੈ ਆਓ ਵੀਰ ਜੀ, ਲੈ ਆਓ। ਲਓ ਵੀਰ ਜੀ, ਵੇਖ ਸਕਦੇ ਕੱਲਾ ਕੱਲਾ ਨਿਖੜਵਾ ਥਣ ਲੱਗਾ। ਇਹ ਨਗੀਨਾ ਪੀਸ ਹੀ ਆ ਵੀਰ ਜੀ ਹੋਣੀ ਆ, ਖੂਬਸੂਰਤ ਵੱਛੀ ਕੱਢ ਕੇ ਲਿਆਏ ਆ। ਕੱਲਾ ਕੱਲਾ ਮੋਟਾ ਬਿਲਕੁਲ ਥਣ ਲੱਗਾ। ਚਵਾਈ ਚੂਈ ਵੀਰ ਜੀ ਇੱਕ ਨੰਬਰ ਦੀ।
ਐ ਓਕੇ ਵੀਰ ਜੀ, ਐਨ ਇੱਕ ਨੰਬਰ।
ਠੀਕ ਆ ਵੀਰ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਪੱਚੀ ਕਿਲੋ ਦੁੱਧ ਚਵਾ ਜੂਗੀ। ਮਗਰ ਕੀ ਆ ਗਿਆ ਵੀਰ ਜੀ ਇਹਦੇ?
ਮਗਰ ਵੱਛੀ ਜੀ।
ਵੱਛੀ ਆ ਗਈ ਆ।
ਹਾਂਜੀ ਹਾਂਜੀ।
ਵੱਛੀ ਬਹੁਤ ਪਿਆਰੀ ਆ। ਸੀਮਨ ਸੁਮਨ ਬਾਰੇ ਪਤਾ ਲੱਗਾ ਕੁਛ ਕਿ ਨਹੀਂ ਦੱਸਿਆ ਤੁਸਿਆ ਉਹਨਾਂ?
ਲੋਕਲ ਖਰੀਦੀ ਆ।
ਹਾਂਜੀ ਹਾਂਜੀ, ਲੋਕਲ ਹੀ ਖਰੀਦੀ ਆ ਜੀ, ਘਰੇਲੂ ਘਰ ਚੋਂ ਹੀ ਲਈ ਹੈ।
ਹਾਂਜੀ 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 ਹਾਂਜੀ। ਵੱਛੀ ਬਹੁਤ ਟੌਪ ਦੀ ਹੈ ਦੇਖੋ।
ਠੀਕ ਆ ਵੀਰ ਜੀ, ਠੀਕ ਠੀਕ ਆ। ਵੱਛੀ ਤੇ ਬਹੁਤ ਪਿਆਰੀ ਆ ਜੀ ਗਾੜੀ। ਚਲੋ ਮਾਂ ਵੀ ਦੂਜਾ ਸੂਆ, ਬਹੁਤ ਵੱਛੀ ਚੰਗੀ ਆ। ਤੇ ਮੁੱਲ ਮੱਲ ਵੀਰ ਜੀ ਕੀ ਕਰਦੇ ਇਹਦਾ?
ਮੁੱਲ ਵਿੱਚ ਪਚਾਸੀ ਹਜ਼ਾਰ ਦਵਾਂਗੇ।
ਪਚਾਸੀ ਹਜ਼ਾਰ ਦੀ?
ਹਾਂਜੀ ਹਾਂਜੀ।
ਨਹੀਂ, ਥੋੜਾ ਪਤਾ ਕਰੀਏ ਮਾਨਤਾਨ ਵੀਰ ਭਰਾ ਜਿਹੜਾ ਵੀ ਕੋਈ।
ਕਰ ਦਾਂਗੇ ਵੀਰ ਜੀ ਮੌਕੇ ਤੇ, ਕੋਈ ਗੱਲ ਨਹੀਂ, ਕਰਦਾ ਮੌਕੇ ਤੇ।
ਹਾਂਜੀ, ਜਿਹੜਾ ਕੋਈ ਭੈਣ ਭਰਾ ਆਇਆ ਮੌਕੇ ਤੇ।
ਹਾਂਜੀ ਹਾਂਜੀ।
ਤੇ ਆਪਾਂ ਨੂੰ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ? ਵੀ ਕੱਲ ਸੂਈ ਜਾਂ ਪਰਸੋਂ ਸੂਈ?
ਇਹ ਕੱਲ੍ਹ ਸੂਈ ਆ ਸਵੇਰੇ।
ਕੱਲ ਸੂਈ ਸੁਬਾਹ। ਐ ਜੇਰ ਜੂ ਰੋਕੇ ਆ।
ਹਾਂਜੀ ਹਾਂਜੀ, ਓਕੇ।
ਠੀਕ ਠੀਕ ਆ ਵੀਰ ਜੀ, ਠੀਕ ਆ। ਜਿਹੜਾ ਭੈਣ ਭਰਾ ਆਪਣੀ ਵੀਡੀਓ ਵੇਖ ਕੇ ਆਵੇ ਵੀਰ ਜੀ, ਉਹਨਾਂ ਦਾ ਫੁੱਲ ਮਾਨਤਾਨ ਕਰ ਦਿਓ।
ਹਾਂਜੀ ਹਾਂਜੀ।
ਤੇ ਦੇਣੀ ਕਿੰਨੇ ਦੀ ਐਂਡ ਜਿਹੜਾ ਦੇ ਹੀ ਦੇਣੀ ਜਿੱਥੇ ਜੈਸ ਨੋ, ਮੁੱਲ ਕਰਾਉਣ ਨੂੰ ਜੋ ਮਰਜ਼ੀ ਅਗਲਾ ਕਰਾਈ ਜਾਵੇ।
ਅੱਸੀ ਹਜ਼ਾਰ ਦੇ ਦਾਂਗੇ ਪੂਰੇ।
ਅੱਸੀ ਦੀ ਬਾ ਆਏਗਾ ਦਾ ਮਾਨਤਾਨ ਨਹੀਂ ਫਿਰ ਹੋਣਾ।
ਹਾਂਜੀ। ਬਸ ਅੱਸੀ ਹਜ਼ਾਰ ਦੇ ਐਂਡ ਆਪਾਂ ਦੇ ਦੇਣੀ ਜੀ।
ਠੀਕ ਆ ਵੀਰ ਜੀ, ਠੀਕ ਆ। ਲਓ ਵੀਰ ਜੀ, ਵੇਖ ਸਕਦੇ ਨਗੀਨਾ ਪੀਸ ਆ, ਐ ਇੱਕ ਨੰਬਰ ਕੁਆਲਿਟੀ ਦੀ ਵੱਛੀ ਆ। ਲੈ ਆਓ ਵੀਰ ਜੀ, ਲੈ ਆਓ। ਇੱਕ ਨਹੀਂ ਅਡਰ ਕੁਆਲਿਟੀ ਵੀਰ ਜੀ ਵੇਖ ਸਕਦੇ ਜੇ। ਤੇ ਜਿਹੜਾ ਵੀਰ ਜੀ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਦੋਵੇਂ ਟਾਈਮ ਇੱਕ ਤਸੱਲੀ ਕਰਕੇ ਖੜੇ। ਤੇ ਆਪਣੇ ਵੀਰ ਜੀ Manjinder Dairy Farm ਨੂੰ ਸਬਸਕ੍ਰਾਈਬ ਕਰ ਲਓ, ਜਿਹੜੀ ਵੀ ਵੀਰ ਜੀ ਵੀਡੀਓ ਬਣਾਈ ਹੈ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ ਵੀਰ ਜੀ।